ਦਰਵਾਜ਼ੇ ਤੇ ਆ ਜਾ, ਜੋ ਮੰਗਣਾ ਮੰਗ, ਮੈਂ ਸੱਚਾਈ ਨੂੰ ਦੇਣ ਨੂੰ ਤਿਆਰ ਹਾਂ। ਸਵਾਮੀ ਜੀ ਕਹਿੰਦੇ ਜੋ ਚਾਹੀਦਾ ਨਾ, ਸੱਚਾਈ ਦੇ ਦਰਵਾਜ਼ੇ ਤੇ ਖੜ ਮੈਂ, ਜੋ ਕੁਛ ਤੇਰਾ ਰਹੇਗਾ, ਮੈਂ ਤੇਰਾ ਪੈਰੋਕਾਰ, ਮੈਂ ਤੇਰਾ ਚੌਕੀਦਾਰ, ਮੈਂ ਤੇਰੇ ਦਰਬਾਰ ਦਾ ਕੁੱਕਰ ਬਣ ਕੇ ਰਹੂੰਗਾ। ਇਹ ਚੀਜ਼ ਮੰਗਦਾ ਮਹਾਰਾਜ। ਉਹ ਕਹਿੰਦੇ ਜਦੋਂ ਤੂੰ ਜੁੜ ਜਾਣੇ ਨਾ, ਤੈਨੂੰ ਸਾਰਾ ਹੀ ਤਜਰਬਾ ਤੇ ਸਾਰੇ ਕੰਮ ਤੇਰੇ ਬਣ ਜਾਣੇ ਨੇ, ਮੈਨੂੰ ਪੱਕਾ ਪਤਾ ਹੈ। ਇਹ ਵਸਤੂਆਂ ਜੋ ਮੈਂ ਬੋਲਦਾ, ਜਿੱਦਣ ਤੁਹਾਡਾ ਮਨ ਜੁੜ ਜਾਣਾ, ਤੁਹਾਡੀ ਤੜਫਣਾ ਖਤਮ ਹੋ ਕੇ ਤੇ ਤੁਸੀਂ ਇਹ ਗੱਲ ਕਹਿਣੀ ਹੈ, ਸਾਡੇ ਪਰਿਵਾਰ ਨੂੰ ਚਰਨਾਂ ਨਾਲ ਜੋੜ ਲੈ। ਉਹ ਭਗਤ ਕਹੇਗਾ ਜਿਹੜਾ ਜੁੜਿਆ ਹੋਇਆ ਵੀ ਇਹ ਅੱਛੇ ਨੇ, ਇਹ ਜਾਣਦੇ ਨੇ, ਅਣਜਾਣ ਨੇ, ਰੱਬਾ ਮੈਂ ਇਹਨਾਂ ਦੇ ਘਰ 'ਚ ਜੰਮਿਆ ਪਲਿਆ, ਇਹਨਾਂ ਨੂੰ ਬਖਸ਼ ਲੈ, ਫਿਰ ਸਾਨੂੰ ਦੁੱਖ ਸ਼ੁਰੂ ਹੋਣਾ। ਐਦਾਂ ਸਾਡਾ ਵੈਰ ਵਿਰੋਧ ਮੁਕਾਬਲਾ ਬਣਿਆ ਰਹੇਗਾ ਜਿੰਨਾ ਚਿਰ ਬਰਾਬਰ ਦੋਏ ਪਾਸੇ ਮੰਦੇ ਖਿਆਲ, ਮੰਦੀ ਵਿਚਾਰ, ਪੈਰੋ ਪੈਰ ਲੜਾਈ ਕਰਾਉਣ ਵਾਲੇ ਅੰਦਰ ਬੈਠੇ ਨੇ ਨਾ ਖਿਆਲ, ਓਨਾ ਚਿਰ ਤੁਹਾਡਾ ਮੁਕਾਬਲਾ ਚੱਲਦਾ ਰਹੇਗਾ ਦੁਨੀਆ ਉੱਪਰ। ਚੋਰ ਅੰਦਰ ਕਹਿਣਗੇ ਉਹ ਮਾੜਾ, ਉਹ ਮਾੜਾ, ਨਹੀਂ ਮਾੜਾ ਕੋਈ ਨਹੀਂ। ਬਚ ਮੰਦਿਆਂ ਖਿਆਲਾਂ ਤੋਂ, ਕਹਿੰਦੇ ਮੰਦਿਆਂ ਖਿਆਲਾਂ ਤੋਂ ਬਚ, ਤੂੰ ਬੰਦਾ ਰੱਬ ਦਾ ਬਣ ਜਾ। ਬਚ ਮੰਦਿਆਂ ਖਿਆਲਾਂ ਤੋਂ, ਬੰਦਾ ਰੱਬ ਦਾ ਬਣ ਜਾ।
ਬਚ ਮੰਦਿਆਂ ਖਿਆਲਾਂ ਤੋਂ, ਤੂੰ ਬੰਦਾ ਰੱਬ ਦਾ ਬਣ ਜਾ। ਬਚ ਮੰਦਿਆਂ ਖਿਆਲਾਂ ਤੋਂ, ਤੂੰ ਬੰਦਾ ਰੱਬ ਦਾ ਬਣ ਜਾ।
ਕਿਵੇਂ ਮੈਂ ਆਪਣੇ ਖਿਆਲਾਂ ਨੂੰ ਬਦਲਾਂ, ਕਿਵੇਂ ਮੈਂ ਮੰਦਿਆਂ ਖਿਆਲਾਂ ਨੂੰ ਬਦਲਾਂ,
ਕਿਵੇਂ ਮੈਂ ਮੰਦਿਆਂ ਖਿਆਲਾਂ ਨੂੰ ਬਦਲਾਂ, ਕਿਵੇਂ ਮੈਂ ਮੰਦਿਆਂ ਖਿਆਲਾਂ ਨੂੰ ਬਦਲਾਂ।
ਕਿਵੇਂ ਬਦਲੇ ਗੰਗਾ ਨੇ, ਉਹਨੇ ਬਚਨ ਕਮਾਏ ਸੰਤਾਂ ਦੇ, ਖਿਆਲ ਸੀ ਉਹਦੇ ਬਦਲੇ। ਬਚਨ ਕਮਾ ਲਏ ਗੰਗਾ ਨੇ, ਮੰਦੇ ਖਿਆਲ ਸੀ ਉਹਦੇ ਬਦਲੇ।
ਉਹਨੇ ਬਚਨ ਕਮਾਏ ਸੰਤਾਂ ਦੇ, ਖਿਆਲ ਸੀ ਉਹਦੇ ਬਦਲੇ। ਉਹਨੇ ਬਚਨ ਕਮਾਏ ਸੰਤਾਂ ਦੇ, ਖਿਆਲ ਸੀ ਉਹਦੇ ਬਦਲੇ।
ਮੰਦੇ ਖਿਆਲਾਂ ਨੂੰ ਕੱਢਣੇ ਲਈ, ਮੰਦੇ ਖਿਆਲਾਂ ਨੂੰ ਕੱਢਣੇ ਲਈ,
ਮੰਦਿਆਂ ਖਿਆਲਾਂ ਨੂੰ ਕੱਟਣੇ ਲਈ, ਮੰਦਿਆਂ ਖਿਆਲਾਂ ਨੂੰ ਕੱਟਣੇ ਲਈ,
ਦੁਨੀਆ ਤੋਂ ਮਿਹਣੇ ਉਹ ਖਾਣੇ ਪੈਣੇ, ਉਹ ਦੁਨੀਆ ਤੋਂ ਧੱਕੇ ਖਾਣੇ ਪੈਣੇ।
ਦੁਨੀਆ ਤੋਂ ਮਿਹਣੇ ਖਾਣੇ ਪੈਣੇ, ਦੁਨੀਆ ਤੋਂ ਧੱਕੇ ਖਾਣੇ ਪੈਣੇ।
ਕਾਲ ਬਲੀ ਦੇ ਚੇਲੇ ਅੰਦਰ ਪੰਜੇ ਬੈਠੇ ਨੇ, ਉਹ ਕਾਲ ਬਲੀ ਦੇ ਚੇਲੇ ਪੰਜੇ ਅੰਦਰ ਬੈਠੇ ਨੇ।
ਉਹ ਕਾਲ ਬਲੀ ਦੇ ਚੇਲੇ ਪੰਜੇ ਅੰਦਰ ਬੈਠੇ ਨੇ, ਕਾਲ ਬਲੀ ਦੇ ਚੇਲੇ ਪੰਜੇ ਅੰਦਰ ਬੈਠੇ ਨੇ।
ਮਨ ਤੇਰੇ ਨੂੰ ਘੇਰਾ ਪਾ ਲਿਆ, ਬਚਨ ਕਮਾਉਣ ਨਾ ਦਿੰਦਾ ਗੁਰਾਂ ਦੇ, ਉਹ ਬਚਨ ਕਮਾਉਣ ਨਾ ਦਿੰਦੇ ਗੁਰਾਂ ਦੇ, ਗੁਰਾਂ ਤੋਂ ਦੂਰੀ ਰੱਖਦੇ ਨੇ। ਉਹ ਬਚਨ ਕਮਾਉਣ ਨਾ ਦਿੰਦੇ ਗੁਰਾਂ ਦੇ, ਗੁਰਾਂ ਤੋਂ ਦੂਰੀ ਰੱਖਦੇ ਨੇ।
ਇਹ ਬਚਨ ਕਮਾਉਣ ਨਾ ਦਿੰਦੇ ਗੁਰਾਂ ਤੋਂ ਦੂਰੀ ਰੱਖਦੇ ਨੇ, ਇਹ ਬਚਨ ਕਮਾਉਣ ਨਾ ਦਿੰਦੇ ਗੁਰਾਂ ਤੋਂ ਦੂਰੀ ਰੱਖਦੇ ਨੇ।
ਇਹਨਾਂ ਤੋਂ ਗੰਦੇ ਮਨ ਛੁਡਾ ਲੈ, ਜਿਵੇਂ ਛੁਡਾ ਲਿਆ ਗਨਕਾ ਨੇ। ਰਾਮ ਸ਼ਬਦ ਦੇ ਲੜ ਲੱਗ ਗਈ, ਓ ਰਾਮ ਸ਼ਬਦ ਦੇ ਲੜ ਲੱਗ ਗਈ, ਆ ਛੁਡਾ ਲਿਆ ਰਾਮ ਨੇ, ਓਏ ਆ ਕੇ ਛੁਡਾ ਲਿਆ ਰਾਮ ਨੇ।
ਉਹ ਨਾਮ ਸ਼ਬਦ ਤੇ ਲੜ ਲੱਗ ਗਈ, ਆ ਕੇ ਬਚਾ ਲਿਆ ਰਾਮ ਨੇ। ਨਾਮ ਸ਼ਬਦ ਤੇ ਲੜ ਲੱਗ ਗਈ, ਆ ਕੇ ਬਚਾ ਲਿਆ ਰਾਮ ਨੇ।
ਵੇਲੇ ਵੇਲੇ ਮਨ ਛਡਾਉਂਦੇ, ਉਹ ਜਿਹੜੇ ਬੰਦੇ ਬਚਨ ਕਮਾਉਂਦੇ, ਨਾ ਦੇ ਕੇ ਮਨ ਛਡਾਉਂਦੇ, ਜਿਹੜੇ ਬੰਦੇ ਬਚਨ ਕਮਾਉਂਦੇ।
ਉਹ ਇਹਨਾਂ ਦੇ ਮਨ ਛਡਾਉਂਦੇ ਜਿਹੜੇ ਬੰਦੇ ਬਚਨ ਕਮਾਉਂਦੇ, ਇਹਨਾਂ ਦੇ ਮਨ ਛਡਾਉਂਦੇ, ਜਿਹੜੇ ਬੰਦੇ ਬਚਨ ਕਮਾਉਂਦੇ।
ਬਈ ਦੇਖੋ, ਇਹਨਾਂ ਦੁਆਵਾਂ ਦਾ ਵੀ ਕੋਈ ਫਾਇਦਾ ਨਹੀਂ ਹੈ, ਕੱਲੀ ਗੱਲ ਨਹੀਂ ਮੰਨਣੀ। ਕੋਈ ਨਿੰਦਿਆ ਕਰਦਾ, ਚੁਗਲੀ ਕਰਦਾ, ਸਾਡੇ ਘਰ ਚ ਪਾਟ ਕਟਾਉਂਦਾ। ਉਹ ਸਮਝ ਲਓ ਗੁਰੂ ਤੋਂ, ਸੰਤਾਂ ਤੋਂ, ਸੰਗਤ ਤੋਂ ਸਾਨੂੰ ਬਹੁਤ ਦੂਰ ਛੱਡ ਕੇ ਆਏ। ਉਹ ਬੰਦਾ, ਉਹ ਫੁਰਨੇ ਜਿਹਨੂੰ ਕਹਿੰਦੇ ਨੇ ਖਿਆਲ, ਖਿਆਲ ਵਿਚਾਰਾਂ ਆਉਂਦੀਆਂ ਆਉਂਦੀਆਂ ਘੜੀ ਘੜੀ, ਇਹਨੇ ਮੈਨੂੰ ਇੰਜ ਕਿਹਾ, ਇਹਨੇ ਮੈਨੂੰ ਐ ਕਿਹਾ, ਇਹਨੇ ਮੈਨੂੰ ਐ ਕਿਹਾ, ਇਹਦਾ ਰਹੇ ਕੱਖ ਨਾ। ਉਹਦੀ ਜ਼ਬਾਨ ਤੋਂ ਮੰਦੇ ਬਚਨ ਕਢਾ ਕਢਾ ਕੇ ਸੰਗਤ ਨਾਮ ਜਪਿਆ, ਉਹਦਾ ਸੁਆਹ ਕਰਕੇ ਛੱਡਣਾ। ਇਹ ਤੁਰ ਕੇ ਇਹਦਾ ਮਨ ਬੇਈਮਾਨ ਇੰਨਾ ਹੋ ਜਾਏ, ਸੰਤਾਂ ਦੇ ਕੋਲ ਬਹਿਣ ਜੋਗਾ ਹੀ ਨਾ ਰਹੇ। ਉਹਦਾ ਮਨ ਇੰਨਾ ਖਰਾਬ ਕਰ ਦੇਣਾ, ਉਹ ਮਨ ਨੇ ਸੰਗਤ ਨਹੀਂ ਕਰਨੀ, ਮੈਂ ਨਹੀਂ ਜਾਣਾ ਉੱਥੇ, ਕੀ ਉਹਨਾਂ ਨੇ ਲੱਗ ਜਾਣਾ ਕਰਨਾ ਉੱਥੇ ਹੀ ਕਰਨਾ। ਮਨ ਹੀ ਖਰਾਬ ਹੋ ਗਿਆ, ਹੁਣ ਮਨ ਹੀ ਵਿਗੜ ਗਿਆ। ਸੰਗਤ ਜਾਏਗਾ ਤੇ ਕਿਵੇਂ ਜਾਏਗਾ? ਬਚਨ ਕਮਾਏਗਾ ਤੇ ਕਿਵੇਂ ਕਮਾਏਗਾ? ਦੇਖੋ ਸਾਧ ਸੰਗਤ, ਤੁਸੀਂ ਦੁਖੀ ਹੋ, ਜਿਹੜੇ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਇਸ ਸਤਸੰਗ ਦਾ। ਜਦੋਂ ਮੈਂ ਪੁੱਛਿਆ ਤਾਂ ਮੈਂ ਚੌਂਕੀ ਜਾਣਾ, ਐਂ ਕਰ ਦੂੰਗਾ, ਮੈਂ ਐਂ ਕਰ ਦੂੰਗਾ, ਮੈਂ ਐਂ ਕਰ ਦਿੱਤਾ, ਕਹਿਣਗੇ ਕਿ ਉਹ ਬਾਬੇ ਕੋਲ ਚਲੇ, ਵੇਖ ਹੋਈਆਂ ਗੱਲਾਂ ਤੇ ਕਿੰਨੇ ਕੰਮ ਕਰਦਾ। ਆਹ ਗੱਲ ਨੂੰ ਤਾਂ ਦੁਨੀਆ ਤੁਰੇਗੀ। ਉਹ ਵੀ ਕਹਿੰਦੇ ਨੇ ਜਿਹੜੇ ਸਾਡੇ ਖਿਆਲ ਨੇ ਅੰਦਰਲੇ ਵੀ ਉੱਥੇ ਚਲੋ, ਵੀ ਉੱਥੇ ਖਾੜਾ ਜਿਹੜਾ ਸੱਚ ਦਾ ਪੱਟਤਾ, ਉੱਥੇ ਝੂਠ ਦਾ ਢੋਲ ਵੱਜਣ ਲੱਗ ਗਿਆ। ਉਹ ਹੋ ਗਿਆ, ਤੈਨੂੰ ਮੁੰਡੇ ਮਿਲ ਗਏ, ਤੈਨੂੰ ਮੈਸਾਂ ਮਿਲ ਗਈਆਂ, ਤੁਹਾਡੇ ਵਿਆਹ ਹੋ ਗਏ, ਤੁਹਾਡੇ ਨਿਆਣੇ ਅਮਰੀਕਾ ਚਲੇ ਗਏ। ਇਹ ਉੱਥੇ ਝੂਠ ਤੂਫਾਨ ਜਦੋਂ ਚੱਲ ਪਿਆ, ਧੱਕਾ ਮਚਣਾ ਸ਼ੁਰੂ ਹੋ ਗਿਆ। ਬ੍ਰਹਮ ਗਿਆਨੀ ਹੈ, ਇਹ ਰੱਬ ਪਾਈ ਬੈਠਾ। ਜਿਹੜੇ ਮੁੰਡੇ, ਮੱਝਾਂ, ਗਾਵਾਂ, ਮਕਾਨ, ਮਾਇਆ, ਅਮਰੀਕਾ ਕੇ ਕੈਨੇਡਾ ਦੇ ਵੀਜ਼ੇ ਦਵਾ ਰਿਹਾ। ਇਹ ਸਿਰਫ ਇਹ ਕਹਿੰਦੇ ਵੀ ਕੰਮ ਕਰੋ, ਤੇ ਤੁਸੀਂ ਵੀ ਲੱਭਦੇ ਫਿਰਦੇ ਹੋ, ਲੱਭਦੇ ਫਿਰਦੇ ਹੋ, ਕੋਈ ਸੱਠਾ ਦਵੇ, ਕੋਈ ਨੰਬਰ ਦਵੇ, ਤੇ ਉਹ ਜਿਹੀ ਕਹੀ ਜਾਣਾ ਅਸੀਂ ਸੰਤਾਂ ਦੇ ਚੇਲੇ ਆ। ਤੇ ਸਵੇਰੇ ਸਮਾਧਾਂ ਨਲਾਉਂਦੇ, ਕਦੇ ਕਬਰਾਂ ਨਲਾਉਂਦੇ, ਉੱਥੇ ਮੰਗਦੇ ਕੀ ਨੇ? ਨੰਬਰ, ਸੱਠਾ, ਪੈਸੇ। ਦੇਖੋ ਕਿੰਨੀ ਛੋਟੀ ਗੱਲ ਲੋਕਾਂ ਦੇ ਦਿਲਾਂ 'ਚ ਬੈਠੀ। ਅਗਰ ਜੇ ਤੁਸੀਂ ਮਹਾਰਾਜ ਨੂੰ ਮਿਲ ਲੈਂਦੇ ਹੋ, ਇੱਥੇ ਬੈਠੇ ਰੱਬ ਪਾ ਸਕਦੇ ਹੋ, ਕਿਤੇ ਭੱਜਣ ਦੀ ਲੋੜ ਨਹੀਂ ਹੈ, ਕਿਤੇ ਦੌੜਨ ਦੀ ਲੋੜ ਨਹੀਂ ਹੈ। ਜਿਹਨੂੰ ਲੱਭਦੇ ਫਿਰਦੇ ਹੋ ਨਾ, ਉਹ ਸਵਾਮੀ ਜੀ ਕਹਿੰਦੇ ਹੁੰਦੇ ਸੀ, ਤੇਰੇ ਦਿਲ ਵਿੱਚ ਵਸਦਾ ਏ ਬੰਦਿਆ, ਬਾਹਰ ਤੂੰ ਲੱਭਦਾ ਫਿਰਦਾ, ਤੇਰੇ ਅੰਦਰ ਵਸਦਾ ਏ, ਜਿਹਨੂੰ ਬਾਹਰ ਤੂੰ ਲੱਭਦਾ ਫਿਰਦਾ।
ਤੇਰੇ ਅੰਦਰ ਵਸਦਾ ਏ ਜਿਹਨੂੰ ਭਾਲ ਤੂੰ ਲੱਭਦਾ ਫਿਰਦਾ, ਤੇਰੇ ਅੰਦਰ ਵਸਦਾ ਏ, ਜਿਹਨੂੰ ਭਾਲ ਤੂੰ ਲੱਭਦਾ ਫਿਰਦਾ।
ਨਾਲ ਸ਼ਬਦ ਦੇ ਇਸ ਨੂੰ ਮਿਲ ਲੈ, ਓਏ ਦੁਨੀਆ ਦਾ ਵਾਲੀ। ਨਾਲ ਸੰਗਤ ਦੇ ਜੁੜ ਕੇ ਇਹਨੂੰ ਮਿਲ ਲੈ ਮੇਰੇ ਪਿਆਰੇ।
ਜੁੜ ਕੇ ਨੂੰ ਮਿਲ ਮੇਰੇ ਪਿਆਰੇ, ਨਾਲ ਸੰਗਤ ਦੇ ਜੁੜ ਕੇ ਨੂੰ ਮਿਲ ਮੇਰੇ ਪਿਆਰੇ।
ਐਵੇਂ ਗੰਗਾ ਨਹਾਉਂਦਾ ਫਿਰਦਾ, ਪੱਲੇ ਕੁਝ ਨਹੀਂ ਪੈਣਾ। ਐਵੇਂ ਤੀਰਥ ਨਹਾਉਂਦਾ ਫਿਰਦਾ, ਇਹ ਕੁਝ ਨਹੀਂ ਪੈਣਾ।
ਐਵੇਂ ਤੀਰਥ ਨਹਾਉਂਦਾ ਫਿਰਦਾ, ਪੱਲੇ ਕੁਝ ਨਾ ਪੈਣਾ। ਐਵੇਂ ਤੀਰਥ ਨਹਾਉਂਦਾ ਫਿਰਦਾ, ਪੱਲੇ ਕੁਝ ਨਾ ਪੈਣਾ।
ਮਨ ਪਾਪੀ ਤੇਰਾ ਨਹੀਂ ਉਹ ਮੰਨਦਾ, ਉਹ ਇਹਨੂੰ ਵੀ ਐਵੇਂ ਦੌੜਾਉਣਾ। ਮਨ ਪਾਪੀ ਨਾ ਮੰਨਦਾ ਤੇਰਾ, ਤੂੰ ਕਾਹਨੂੰ ਦੌੜਾਉਣਾ।
ਮਨ ਪਾਪੀ ਨਾ ਮੰਨਦਾ ਤੇਰਾ, ਇਹਨੂੰ ਕਿਉਂ ਰੋਣਾ? ਮਨ ਪਾਪੀ ਨਾ ਮੰਨਦਾ ਤੇਰਾ, ਇਹਨੂੰ ਕਿਉਂ ਰੋਣਾ?
ਮੈਂ ਜਿੰਨੇ ਸ਼ਬਦ ਬੋਲਦਾ, ਇਹਨਾਂ ਦੇ ਖਾਨੇ 'ਚ ਨਹੀਂ ਪੈਂਦੇ ਹੈਗੇ। ਜੇ ਬਹਿੰਦੇ ਹੋਣ, ਇਹ ਕਹਿੰਦੇ ਵੀ ਸਾਡੇ ਤੇ ਦਵਾ ਲੱਗੀ ਜਾਂਦਾ ਮੋੜ ਮੋੜ ਕੇ ਸਾਡੇ ਤੇ ਹੀ। ਉਹ ਕਮਲਿਆ, ਮਨ ਤੇ ਹੀ ਲੱਗਣੇ ਆ। ਮਨ ਹੀ ਤਾਂ ਤੇਰਾ ਉਖੜਿਆ ਫਿਰਦਾ, ਮਨ ਹੀ ਤੇਰਾ ਭਟਕਦਾ ਫਿਰਦਾ, ਮਨ ਦੇ ਅੰਦਰਲੇ ਖਿਆਲ ਤੈਨੂੰ ਬਹਿਣ ਨਹੀਂ ਦਿੰਦੇ ਕਿਤੇ। ਮਨ ਤੇ ਮੁੱਕਣਾ ਸਾਰਾ ਜਾ ਕੇ ਮਨ ਮੰਨ ਗਿਆ ਤੇ ਗੁਰਾਂ ਦੀ ਹੋ ਗਈ ਕਿਰਪਾ। ਪਰ ਕੁਝ ਟਾਈਮ ਕੱਢਣਾ ਪੈਂਦਾ, ਗੁਰ ਚਰਨਾਂ ਦੇ ਵਿੱਚ ਵਿਸ਼ਵਾਸ ਰੱਖਣਾ ਪੈਂਦਾ। ਅੱਗ ਨਹੀਂ ਮਰਦੀ, ਗੁੱਸਾ ਨਹੀਂ ਮਰਦਾ। ਕਾਰਨ ਕੀ ਹੈ? ਧਿਆਨ ਨਹੀਂ ਜੁੜਿਆ, ਮੰਨਿਆ ਨਹੀਂ ਮਨ, ਆਖੇ ਨਹੀਂ ਲੱਗਦਾ। ਜਦੋਂ ਤੁਰਦਾ ਨਾ ਬੰਦਾ, ਉਹ ਸਮਝ ਲੈਂਦਾ ਮੈਨੂੰ ਤੇਰੇ ਮਨ ਦੀ, ਤੇਰੇ ਚਰਨਾਂ ਦੀ ਪਿਆਸ ਲੱਗੀ ਹੋਈ ਹੈ। ਇਹ ਦੁਨੀਆ ਪੂਰੀ ਚੈੱਕ ਕਰ ਲੋ। ਹੁਣ ਮੈਂ ਬੋਲ ਦੇਣਾ ਤੇ ਤੁਹਾਨੂੰ ਸਮਝ ਨਹੀਂ ਆਉਂਦੀ ਬਈ ਤੁਹਾਡਾ ਕੋਈ ਬੇਲੀ ਨਹੀਂ ਹੈ, ਤੁਹਾਡਾ ਕੋਈ ਮਿੱਤਰ ਨਹੀਂ ਹੈ, ਤੁਹਾਡਾ ਕੋਈ ਸੱਜਣ ਨਹੀਂ ਹੈ, ਇੱਕ ਪਰਮਾਤਮਾ ਤੋਂ ਬਿਨਾਂ। ਤੁਹਾਡੇ ਮਾਪਿਆਂ ਨੇ ਵੱਡਾ ਕਰਕੇ ਵੀ ਬੱਚਾ ਆਪਣੇ ਲੜ ਲਾ ਲਿਆ। ਗੁਰੂ ਗੋਬਿੰਦ ਸਿੰਘ ਨੇ ਆਪਣੇ ਬੱਚੇ ਵੱਡੇ ਕੀਤੇ, ਪਰਮਾਤਮਾ ਦੇ ਹੁਕਮ ਦੇ ਲੜ ਲਾ ਦਿੱਤੇ ਵੀ ਜੋ ਪਰਮਾਤਮਾ ਕਹੇਗਾ ਬੇਟਾ, ਜੋ ਤੁਹਾਡੀ ਦਾਦੀ ਮਾਂ ਕਹੇਗੀ ਉਹ ਗੱਲਾਂ ਮੰਨਣੀਆਂ ਨੇ।
ਤੇ ਜਦੋਂ ਅਸੀਂ ਗੁਰੂ ਦਾ ਬਚਨ ਹੀ ਨਹੀਂ ਮੰਨਿਆ, ਸੰਤਾਂ ਨੇ ਕਹਿ ਦਿੱਤਾ ਵੀ ਬਹਿ ਜਾ, ਉੱਥੇ ਬਹਿ ਜਾ, ਕੋਲ ਨਾ ਹੋਵੇ। ਉਹਨੂੰ ਕਹੇ ਭਾਈ ਗੱਲ ਸੁਣੀ ਤੇ ਮੰਨੀ ਤਾਂ ਤੇਰਾ ਕੰਮ ਬਣਨਾ। ਜਿਹੜਾ ਗੁੱਸਾ ਕਰਦਾ, ਆਕੜ ਰੱਖਦਾ ਬੰਦਾ, ਉਹ ਨੁਕਸਾਨ ਤੇਰਾ ਕਿ ਸੰਤਾਂ ਨੂੰ ਕੀ ਫਰਕ ਹੈ? ਜਿਹੜਾ ਬੰਦਾ ਪਹੁੰਚ ਗਿਆ ਉਹਨੂੰ ਕੋਈ ਫਰਕ ਨਹੀਂ, ਫਰਕ ਸਾਨੂੰ ਪੈਣਾ। ਸਾਨੂੰ ਕਾਲ ਨੇ ਦਬਾ ਕੇ ਪਰੇ ਸੁੱਟ ਦਿੱਤਾ ਮਹਾਰਾਜ, ਪਰੇ ਭੇਜ ਦਿੱਤਾ ਵੀ ਸੰਤ ਤਾਂ ਸਾਨੂੰ ਮੰਦਾ ਬੋਲਦੇ ਨੇੜੇ ਨਹੀਂ ਆਉਣ ਦਿੰਦੇ, ਮੱਥਾ ਹੀ ਟੇਕਣ ਦਿੰਦੇ। ਐ ਨਹੀਂ ਕਈਆਂ ਨੂੰ ਸੁਹਾਗਾ ਫੇਰਤਾ ਮਹਾਰਾਜ ਨੇ, ਇਹ ਫੇਰੂਗਾ। ਗੱਲ ਸਮਝਣ ਵਾਲਿਆਂ ਨੇ ਸਮਝਣੀ ਹੈ। ਹੁਣ ਜੇ ਤੁਸੀਂ ਸਾਡੀ ਗੱਲ ਕਰੋ, ਤੁਸੀਂ ਪੜ੍ਹੇ ਲਿਖੇ, ਮੈਂ ਅਨਪੜ੍ਹ ਬੰਦਾ, ਮੇਰੇ ਹਰ ਗੱਲ ਸਮਝ ਚ ਆਉਂਦੀ, ਮੈਨੂੰ ਪਤਾ ਪੁਆਇੰਟ ਪਰ ਪੁਆਇੰਟ ਆ ਕੀ ਹੈ, ਇਹਦਾ ਕੀ ਬਣੂਗਾ, ਇਹਦਾ ਕੀ ਬਣੂ, ਇਹ ਕਿੱਥੇ ਕੁ ਬੰਦਾ ਖੜਿਆ। ਕੋਈ ਇੱਕ ਬੰਦਾ ਹੈ, ਪ੍ਰਕਾਸ਼ ਹੈ, ਉਹਦੇ ਅੰਦਰ ਜਦੋਂ ਬੰਦਾ ਜਾ ਪਹੁੰਚਿਆ, ਜੋ ਦਿਲ 'ਚ ਪ੍ਰਗਟ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਇੱਥੇ ਕੁਛ ਨਜ਼ਰ ਨਹੀਂ ਆਉਣਾ, ਆਪਣਾ ਜੱਫਾ ਨਹੀਂ ਮਾਰੋਗੇ। ਜਿਹੜੇ ਬੜੀਆਂ ਬਿਲਡਿੰਗਾਂ ਸਮਾਨ ਨਿਆਣਿਆਂ ਨੂੰ ਬਣਾ ਬਣਾ ਦਿੰਦੇ, ਉਹ ਬੰਦੇ ਨਿਆਣਿਆਂ ਦਾ ਨਾਸ ਮਾਰ ਕੇ ਜਾਣਗੇ, ਕਦੇ ਨਹੀਂ ਸੁੱਖ ਮੰਗੀ। ਇਹੀ ਕਹਿੰਦਾ ਰੱਬਾ ਜਿਵੇਂ ਮੈਨੂੰ ਜੋੜਿਆ ਇਹਨਾਂ ਨੂੰ ਵੀ ਚਰਨਾਂ ਨਾਲ ਜੋੜਦਾ। ਇਹਨਾਂ 'ਚ ਸੁੱਖ ਤਾਂ ਹੈ ਨਹੀਂ ਬਿਲਡਿੰਗਾਂ 'ਚ, ਮਾਇਆ 'ਚ ਸੁੱਖ ਤਾਂ ਨਹੀਂ, ਜ਼ਮੀਨਾਂ 'ਚ ਸੁੱਖ ਤਾਂ ਨਹੀਂ। ਉਲਟੇ ਦੌੜ ਦੌੜ ਕੇ ਦੌੜ ਦੌੜ ਕੇ ਗੁਰੂ ਦੇ ਹੁਕਮ 'ਚੋਂ ਬਾਹਰ ਰਹਿ ਕੇ ਆਪਣਾ ਨਾਸ਼ ਕਰਕੇ ਰੱਖ ਦਿੱਤਾ ਆਤਮਾ ਦਾ, ਮਨ ਨੂੰ ਦੁਖੀ ਕਰਕੇ ਰੱਖ ਦਿੱਤਾ ਇਹਨਾਂ ਨੇ। ਸ਼ਾਂਤੀ ਨਾਲ ਚੱਲੋ, ਕਦੇ ਤਾਂ ਸੁਨੇਹਾ ਤੈਨੂੰ ਮਿਲੂਗਾ ਹੀ। ਉਹ ਪਿਆਰਿਆ ਤੇਰੇ ਪਦਾਰਥ ਪਏ ਨੇ, ਚੱਕ ਲੈ। ਉਹ ਕੋਈ ਨਾ ਕੋਈ ਸਾਧਨ ਬਣਾਊਗਾ ਮਹਾਰਾਜ, ਤੇਰੀ ਕਮਾਈ, ਤੇਰੀ ਭਗਤੀ, ਤੇਰੀ ਸੱਚਾਈ ਦੇਖ ਕੇ ਦੇ ਦੇਣਾ ਉਹਨੇ। ਤੂੰ ਲਾਇਕ ਦਾ ਹੋ, ਲੈਣ ਜੋਗਾ ਹੋ, ਪਰ ਨਹੀਂ ਪਤਾ ਨਹੀਂ ਲੱਗਦਾ। ਹੁਣ ਕਬੀਰ ਸਾਹਿਬ ਨੇ ਕਿਸੇ ਵੀ ਵਸਤੂ ਨੂੰ ਹੱਥ ਨਹੀਂ ਪਾਇਆ। ਹੁਣ ਕਬੀਰ ਸਾਹਿਬ ਕੋਲ ਕਿੱਡੇ ਕਿੱਡੇ ਮਾਇਆ ਜਿਹੜੀ ਸੀ ਨਾ ਮਾਇਆ, ਭਗਵਾਨ ਨੇ ਚੈੱਕ ਕਰਨ ਵਾਸਤੇ ਕਬੀਰ ਜੀ ਨੂੰ ਭੇਜਿਆ। ਕਿਆ ਮਾਇਆ, ਮੈਨੂੰ ਇੱਕ ਗੱਲ ਆ, ਤੂੰ ਵੱਡੀ ਕਿ ਭਗਵਾਨ? ਉਹ ਕਹਿੰਦੀ ਭਗਵਾਨ ਜਿੱਥੇ ਮੈਂ ਜਾਵਾਂ ਤੈਨੂੰ ਤਾਂ ਤੇਰੇ ਪਿਆਰਿਆਂ ਨੂੰ ਧੱਕੇ ਮਾਰ ਕੇ ਕਢਾ ਦੂੰਗੀ ਮੈਂ। ਭਗਵਾਨ ਨਰਮ ਹੈ, ਗੁੱਸੇ ਖੋਰਾ ਨਹੀਂ, ਸੰਤ ਵੀ ਨਰਮ ਹੁੰਦੇ ਆ। ਉਹਨੂੰ ਪਤਾ ਕਿ ਬੁੱਧੂ ਲਾਣਾ ਇਹਨੂੰ, ਹੁਣ ਕੀ ਸਮਝਾਈਏ। ਫਿਰ ਵੀ ਸੰਤ ਰਹਿਮ ਕਰਕੇ ਕਹਿੰਦੇ ਵੀ ਬਚ ਜਾ, ਉਹ ਬਚ ਜਾ ਪਿਆਰੇ, ਰੁਲਦਾ ਫਿਰੇਗਾ, ਰੁਲਦਾ, ਤੇਰੀ ਬਾਤ ਸਾਰ ਨਹੀਂ ਇਹਨਾਂ ਨੇ ਲੈਣੀ, ਇਹਨਾਂ ਨੇ ਸਾਰ ਲੈਣੀ, ਗੱਲ ਸਾਰ ਲੈਣੀ ਤੇਰੇ ਬ੍ਰਹਮ ਗੁਰੂ ਨੇ।
ਬ੍ਰਹਮ ਕੋਟ। ਇਹ ਧਰਤੀ ਤੇ ਬੇਈਮਾਨੀ ਨਹੀਂ ਹੋਣੀ ਚਾਹੀਦੀ, ਕਰਨੀ ਚਾਹੀਦੀ। ਨਾਰਦ ਜੀ ਬ੍ਰਹਮਾ ਦੇ ਪੁੱਤਰ ਸੀ। ਭਗਵਾਨ ਨੇ ਕਿਹਾ ਮੈਂ ਧਰਤੀ ਵੰਡਣ ਲੱਗਿਆ ਵੀ ਧਰਤੀ ਮਿਣ ਕੇ ਆ। ਭਗਵਾਨ ਦੀ ਬਣਾਈ ਹੋਈ ਧਰਤੀ ਨਾਰਦ ਮਿਣਦਾ ਫਿਰਦਾ। ਉਹਨੇ ਨਾਪੀ, ਭਗਵਾਨ ਜੀ ਨੂੰ ਕਹਿੰਦਾ ਉਣੰਜਾ ਕਰੋੜ ਕੋਟ ਤੇਰੀ ਧਰਤੀ ਹੈ। ਉਹਨੇ ਕਿਹਾ ਨਾਰਦਾ ਕੋਈ ਭੁਲੇਖਾ ਤਾਂ ਨਹੀਂ ਲੱਗਿਆ ਤੈਨੂੰ? ਇਹ ਪੰਜਾਹ ਕਰੋੜ ਕੋਟ ਹੈ ਧਰਤੀ, ਬਾਕੀ ਪਾਣੀ ਹੈ। ਕਹਿੰਦਾ ਭਗਵਾਨ ਤੈਨੂੰ ਪਤਾ ਨਹੀਂ। ਕਿਹਾ ਨਾਰਦਾ ਕੰਡੇ ਨਾ ਬੀਜ, ਨਾ ਬੀਜ, ਇਹ ਬੇਈਮਾਨ ਝੂਠੇ ਸਤਾਨ ਵਾਲੇ ਧਨਪਤੀ ਮਾਇਆ ਇਕੱਠੀ ਕਰਨ ਵਾਲਿਆਂ ਵਾਸਤੇ ਨਾ ਕੰਡੇ ਬੀਜ, ਮੇਰੀ ਗੱਲ ਮੰਨ ਲੈ। ਕਹਿੰਦੇ ਭਗਵਾਨ ਨੂੰ, ਕਹਿੰਦੇ ਤੂੰ ਨਾਪ ਲੈ, ਆਪ ਨਾਪ ਲੈ। ਭਗਵਾਨ ਕਹਿੰਦਾ ਮੈਂ ਨਾਪਣੀ ਨਹੀਂ, ਨਾਰਦਾ ਇੱਕ ਦਿਨ ਤੇਰੀਆਂ ਅੱਖਾਂ ਦੇ ਸਾਹਮਣੇ ਆ ਜਾਣਾ, ਅੱਖਾਂ ਦੇ ਸਾਹਮਣੇ ਆਊਗੀ। ਨਾਰਦ ਜੀ ਨੂੰ ਕਿਹਾ ਕਿ ਆਪਾਂ ਜਾਣਾ ਸੈਰ ਕਰਨ ਵਾਸਤੇ, ਵੀ ਜਿਹੜੀ ਇੱਕ ਕੋਟ ਧਰਤੀ ਤੂੰ ਬਾਕੀ ਰੱਖੀ, ਜਿਹਦੇ ਬਗੀਚੇ ਲੱਗੇ ਦੇਖਣੇ ਨੇ ਨਾ, ਜਿੱਥੇ ਫੁੱਲਵਾੜੀਆਂ, ਜਿੱਥੇ ਤੂੰ ਫਲ ਲੱਗੇ ਦੇਖਣੇ ਤੇ ਮਹਿਲ ਪਏ, ਚੱਲ ਪਹਿਲਾਂ ਉੱਧਰ ਚੱਲੀਏ। ਭਗਵਾਨ ਜੀ ਨਾਰਦ ਜੀ ਨੂੰ ਲੈ ਕੇ ਚਲੇ ਗਏ, ਨਾਲ ਸੈਨਾ ਚਲੀ ਗਈ। ਉਹ ਤਾਂਬੇ ਦੀ ਧਰਤੀ ਬਣਾਤੀ ਬੰਜਰ ਤਾਂਬੇ ਦੀ, ਹਾਲੇ ਵੀ ਉਹ ਧਰਤੀ ਹੈਗੀ। ਤੇ ਨਾਰਦ ਜੀ ਨੇ ਜਦੋਂ ਨਿਗਾਹ ਮਾਰੀ, ਉੱਥੇ ਕੁਛ ਹੈ ਹੀ ਨਹੀਂ। ਇਹ ਧਰਤੀ ਤੇ ਅੱਗ ਵਰਸਦੀ। ਨਾਰਦਾ ਆ ਜਿਹੜੇ ਮੀਲ ਮੀਲ ਲੰਬੀਆਂ ਦੇਹਾਂ ਵਾਲੇ ਪਏ ਨੇ ਸੱਪ ਤੜਫ ਰਹੇ ਨੇ, ਇਹ ਬੜੇ ਬੜੇ ਅਮੀਰ ਸੇਠ ਧਨਪਤੀ ਪਾਪ ਕਰਨ ਵਾਲੇ ਜ਼ੁਲਮ ਕਰਨ ਵਾਲੇ ਲੋਕ ਇਹ ਧਰਤੀ ਦੇ ਸੱਪ ਬਣ ਕੇ ਤੜਫ ਰਹੇ ਨੇ ਪਏ। ਪੁੱਛੇ ਉਹਨਾਂ ਨੇ ਕਿਹਾ ਨਾਰਦ ਜੀ ਉਹ ਕੋਈ ਜੰਗਲ ਹੁੰਦਾ, ਉਹ ਇਹਦੇ ਪਾਣੀ ਨੂੰ ਸਿੱਟ ਦਿੰਦਾ, ਆ ਸਾਡੇ ਵਾਸਤੇ ਕੀ ਤੂੰ ਭਗਵਾਨ ਨਾਲ ਥੋੜਾ ਜਿਹਾ ਝੂਠ ਬੋਲ ਕੇ ਆਹ ਵੀ ਕੰਮ ਖੜਾ ਕਰਦਾ ਹੈ। ਪਰ ਭਗਵਾਨ ਜੀ ਨੇ ਦੱਸਿਆ ਉਹਨੂੰ ਨਾਰਦਾ, ਉਹ ਵਸਦੇ ਕੋਟ ਪਚਾਸੇ ਏਕ ਹਰੀ ਮਨ ਨਾਮ ਨ ਲੇਵਾ, ਵਸਦੇ ਕੋਟ ਪਚਾਸੇ ਏਕ ਹਰੀ ਮਨ ਨਾਮ ਨ ਲੇਵਾ।
ਵਸਦੇ ਕੋਟ ਪਚਾਸੇ ਏਕ ਹਰੀ ਮਨ ਨਾਮ ਨਾ ਲੇਵੇ, ਮਤ ਦੇ ਗੁਰ ਪਚਾਸੇ। ਏਕ ਹਰੀ ਮਨ ਨਾਮ ਨਾ ਲੇਵੇ।
ਤੂੰ ਕੀ ਭਗਤੀ ਵਾਲਾ ਨਾਰਦਾ, ਤੂੰ ਕੀ ਬੰਦਗੀ ਵਾਲਾ ਨਾਰਦਾ।
ਤੂੰ ਕੀ ਭਗਤੀ ਵਾਲਾ ਨਾਰਦਾ, ਤੂੰ ਕੀ ਬੰਦਗੀ ਵਾਲਾ ਨਾਰਦਾ।
ਉਹ ਇਹਨਾਂ ਨੂੰ ਜੇਲ੍ਹ ਕਰਾਤੀ ਜਿਹੜੇ ਪਾਪ ਕਮਾਉਂਦੇ ਸੀ। ਇਹਨਾਂ ਨੂੰ ਜੇਲ੍ਹ ਕਰਾਤੀ ਜਿਹੜੇ ਪਾਪ ਕਮਾਉਂਦੇ ਸੀ।
ਉਹ ਇਹਨਾਂ ਨੂੰ ਜੇਲ੍ਹ ਕਰਾਤੀ ਜਿਹੜੇ ਪਾਪ ਕਮਾਉਂਦੇ ਸੀ। ਉਹ ਇਹਨਾਂ ਨੂੰ ਜੇਲ੍ਹ ਕਰਾਤੀ ਜਿਹੜੇ ਪਾਪ ਕਮਾਉਂਦੇ ਸੀ।
ਉਹ ਬਿਨਾਂ ਸਾਧੂਆਂ ਇਹਨਾਂ ਛਡਾਉਣਾ ਨਾ, ਉਹ ਬਿਨਾਂ ਸਾਧੂਆਂ ਕਿਸੇ ਨਾ ਛਡਾਉਣਾ, ਨਾ ਸਾਧੂਆਂ ਕਿਸੇ ਨਾ ਛਡਾਉਣਾ।
ਬਿਨਾਂ ਸਾਧੂਆਂ ਕਿਸੇ ਨਾ ਛਡਾਉਣਾ, ਬਿਨਾਂ ਸਾਧੂਆਂ ਕਿਸੇ ਨਾ ਛਡਾਉਣਾ।
ਮੈਨੂੰ ਦੱਸ ਦੇ ਹਰੀ ਪਿਆਰੇ, ਸਾਨੂੰ ਕਿਵੇਂ ਛਡਾਵਣਗੇ? ਦੱਸ ਦੇ ਹਰੀ ਪਿਆਰੇ, ਸਾਨੂੰ ਕਿਵੇਂ ਛਡਾਵਣਗੇ?
ਮੈਨੂੰ ਦੱਸ ਦੇ ਹਰੀ ਪਿਆਰੇ, ਸਾਨੂੰ ਕਿਵੇਂ ਛਡਾਵਣਗੇ? ਮੈਨੂੰ ਦੱਸ ਦੇ ਹਰੀ ਪਿਆਰੇ, ਸਾਨੂੰ ਕਿਵੇਂ ਛਡਾਵਣਗੇ?
ਦੁੱਖ ਝੱਲਣਾ ਪੈਣਾ ਸੰਤਾਂ ਨੂੰ, ਓ ਇਹਨਾਂ ਲਈ ਮੇਰੇ ਪਿਆਰੇ। ਦੁੱਖ ਝੱਲਣਾ ਪੈਣਾ ਸੰਤਾਂ ਨੂੰ, ਓ ਇਹਨਾਂ ਲਈ ਮੇਰੇ ਪਿਆਰੇ।
ਦੁੱਖ ਝੱਲਣਾ ਪੈਣਾ ਸੰਤਾਂ ਨੂੰ, ਇਹਨਾਂ ਲਈ ਮੇਰੇ ਪਿਆਰੇ। ਦੁੱਖ ਝੱਲਣਾ ਪੈਣਾ ਸੰਤਾਂ ਨੂੰ, ਇਹਨਾਂ ਲਈ ਮੇਰੇ ਪਿਆਰੇ।
ਇਹਨਾਂ ਕੁੰਭੀ ਨਰਕਾਂ ਚੋਂ ਉਹ ਸਾਧੂ ਆਣ ਛਡਾਵਣਗੇ। ਕੁੰਭੀ ਨਰਕਾਂ ਚੋਂ ਉਹ ਸਾਧੂ ਆ ਕੇ ਛਡਾਵਣਗੇ।
ਇਹਨਾਂ ਕੁੰਭੀ ਨਰਕਾਂ ਚੋਂ ਸਾਧੂ ਆਣ ਛਡਾਵਣਗੇ। ਇਹਨਾਂ ਕੁੰਭੀ ਨਰਕਾਂ ਚੋਂ ਸਾਧੂ ਆਣ ਛਡਾਵਣਗੇ।
ਇਹ ਤੜਫਦੀਆਂ ਰੂਹਾਂ ਨੂੰ ਇਹ ਆ ਕੇ ਨਾਮ ਜਪਾਉਣਗੇ। ਤੜਫਦੀਆਂ ਰੂਹਾਂ ਨੂੰ ਆ ਕੇ ਨਾਮ ਸੁਣਾਉਣਗੇ।
ਇਹਨਾਂ ਤੜਫਦੀਆਂ ਰੂਹਾਂ ਨੂੰ ਆ ਕੇ ਨਾਮ ਜਪਾਉਣਗੇ। ਇਹਨਾਂ ਤੜਫਦੀਆਂ ਰੂਹਾਂ ਨੂੰ ਆ ਕੇ ਨਾਮ ਜਪਾਵਣਗੇ।
ਝੋਲਾ ਚੁੱਕਦੀ ਐ ਨਾਰਦਾ, ਧਨ ਤੁਹਾਡਾ ਕਹਿਰ ਕਮਾਇਆ, ਐਵੇਂ ਦੇ ਨਾ ਛੁੱਟਣੀ ਏ, ਤੂੰ ਡਾਢਾ ਕਹਿਰ ਕਮਾਇਆ।
ਤੇਰਾ ਛੁੱਟਣੀ ਏ, ਤੂੰ ਡਾਢਾ ਪਾਪ ਕਮਾਇਆ। ਇਹਨਾਂ ਤੇ ਨਾ ਛੁੱਟਣੀ ਏ, ਤੂੰ ਡਾਢਾ ਪਾਪ ਕਮਾਇਆ।
ਉਹ ਥੋੜਾ ਜਿਹਾ ਤੂੰ ਲਾਲਚ ਕੀਤਾ, ਉਹ ਇਹਨਾਂ ਲਈ ਨਰਕ ਬਣਾਇਆ। ਉਹ ਥੋੜਾ ਜਿਹਾ ਤੂੰ ਲਾਲਚ ਕਰਿਆ, ਉਹ ਇਹਨਾਂ ਲਈ ਨਰਕ ਬਣਾਇਆ।
ਥੋੜਾ ਜਿਹਾ ਤੂੰ ਲਾਲਚ ਕਰਿਆ, ਇਹਨਾਂ ਲਈ ਤੂੰ ਨਰਕ ਬਣਾਇਆ। ਥੋੜਾ ਜਿਹਾ ਤੂੰ ਲਾਲਚ ਕਰਿਆ, ਇਹਨਾਂ ਲਈ ਤੂੰ ਨਰਕ ਬਣਾਇਆ।
ਜਾ ਦੇ ਸੁਨੇਹਾ ਲੋਕਾਂ ਨੂੰ, ਉਹ ਮੇਰੇ ਤੋਂ ਨਰਕ ਹੈ ਬਣਿਆ। ਜਾ ਦੇ ਸੁਨੇਹਾ ਦੁਨੀਆ 'ਚ, ਇੱਕ ਮੇਰੇ ਕੋਲੋਂ ਉਹ ਡਾਢਾ ਨਰਕ ਹੈ ਬਣਿਆ।
ਦੇ ਸੁਨੇਹਾ ਦੁਨੀਆ ਨੂੰ, ਇੱਕ ਮੇਰੇ ਕੋਲੋਂ ਨਰਕ ਬਣ। ਦੇ ਦੇ ਸੁਨੇਹਾ ਦੁਨੀਆ ਨੂੰ, ਇੱਕ ਮੇਰੇ ਕੋਲੋਂ ਨਰਕ ਬਣਿਆ।
ਸੰਗ ਕਰਿਓ ਸੰਤਾਂ ਦਾ, ਉਹ ਨਰਕਾਂ ਵਿੱਚੋਂ ਕੱਢ ਦੇ। ਸੰਗ ਕਰਨਾ ਸੰਤਾਂ ਦਾ, ਉਹ ਨਰਕਾਂ ਵਿੱਚੋਂ ਕੱਢ ਦੇ।
ਕਰਨਾ ਸੰਤਾਂ ਦਾ, ਨਰਕਾਂ ਵਿੱਚੋਂ ਕੱਢ ਦੇ। ਸੰਗ ਕਰਨਾ ਸੰਤਾਂ ਦਾ, ਨਰਕਾਂ ਵਿੱਚੋਂ ਕੱਢ ਦੇ।
ਪਾਪ ਕਮਾਉਣੇ ਵਾਲੀ ਗਣਕਾ ਉਹ ਨਰਕਾਂ ਵਿੱਚੋਂ ਕੱਢ ਲਈ। ਇੱਕ ਪਾਪ ਕਮਾਉਣੇ ਵਾਲੀ ਗਣਕਾ ਨਰਕਾਂ ਵਿੱਚੋਂ ਕੱਢ ਲਈ।
ਪਾਪ ਕਮਾਉਣੇ ਵਾਲੀ ਨਰਕਾਂ ਨਰਕਾਂ ਵਿੱਚੋਂ ਕੱਢ ਲਈ। ਇੱਕ ਪਾਪ ਕਮਾਉਣੇ ਵਾਲੀ ਗਣਕਾ ਨਰਕਾਂ ਵਿੱਚੋਂ ਕੱਢ ਲਈ।
ਛੱਡ ਦੇ ਮੇਰੀ ਮੇਰੀ ਬੰਦਿਆ, ਤੂੰ ਨਰਕਾਂ ਦੇ ਵਿੱਚ ਡਿੱਗਿਆ। ਉਹ ਛੱਡ ਦੇ ਮੇਰੀ ਮੇਰੀ ਬੰਦਿਆ, ਨਰਕਾਂ ਦੇ ਵਿੱਚ ਡਿੱਗਿਆ।
ਛੱਡ ਦੇ ਮੇਰੀ ਮੇਰੀ ਬੰਦਿਆ, ਨਰਕਾਂ ਦੇ ਵਿੱਚ ਡਿੱਗਿਆ। ਛੱਡ ਦੇ ਮੇਰੀ ਮੇਰੀ ਬੰਦਿਆ, ਨਰਕਾਂ ਦੇ ਵਿੱਚ ਡਿੱਗਿਆ।
ਗੁਰਮੁਖੋ, ਮੈਂ ਜ਼ਿੰਦਗੀ ਦੀ ਸ਼ਾਇਦ ਬੈਠੇ ਨੇ ਉੱਪਰ ਬਿਰਾਜਮਾਨ, ਇੱਧਰ ਮਹਾਂਪੁਰਸ਼ ਵੀ ਨੇ, ਉੱਧਰ ਸੰਗਤ ਮੈਂ ਹੈ। ਮੈਂ ਛੱਡ ਬੈਠਾ ਸਭ ਪਾਸੇ ਵੀ ਐਸੀ ਬਾਤ ਨਹੀਂ, ਪਰ ਮੈਂ ਇਹ ਚੋਰਾਂ ਨੂੰ ਥੋੜਾ ਦੇ ਦਾਂਗਾ ਛੱਡ ਕੇ।